ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਜੀ। ਹਾਂਜੀ, ਅੱਜ ਦੀ ਆਪਾਂ ਵੀਡੀਓ ਵਿੱਚ ਬਣਾ ਰਹੇ ਸੀਗੇ ਅੰਬਾਂ ਦੀ ਚਟਨੀ। ਚਲੋ ਤੁਹਾਨੂੰ ਵੀ ਦੱਸਦੇ ਹਾਂ ਆਪਾਂ ਕਿਵੇਂ ਬਣਾਈਏ ਅੰਬਾਂ ਦੀ ਮਸਾਲੇਦਾਰ ਚਟਨੀ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਤਿੰਨ ਅੰਬ ਲੈ ਲਏ ਸੀ ਤੇ ਪਿਆਜ਼, ਤੇ ਆਪਾਂ ਇਹਦੇ ਵਿੱਚ ਪਿਆਜ਼ ਵੀ ਪਾਏ ਨੇਗੇ, ਹਰੀਆਂ ਮਿਰਚਾਂ ਪਾਈਆਂ ਸੀਗੀਆਂ, ਤੇ ਨਾਲ ਨਾਲ ਤੁਹਾਨੂੰ ਦੱਸਦੇ ਆਪਾਂ ਕੀ ਕੀ ਮਸਾਲੇ ਪਾਏ ਨੇ ਇਹਦੇ ਵਿੱਚ। ਕਾਲੀ ਮਿਰਚ, ਨਮਕ, ਲਾਲ ਮਿਰਚ, ਜੀਰਾ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਸੌਂਫ। ਹਾਂਜੀ, ਇਹ ਆਪਣੀ ਹੋ ਗਈ ਚਟਨੀ ਤਿਆਰ ਤੇ ਹੁਣ ਆਪਾਂ ਇਹਨੂੰ ਲਾਉਣ ਲੱਗੇ ਹਾਂ ਤੜਕਾ ਜੀ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਤੜਕਾ ਲਾ ਲਿਆ ਸੀਗਾ ਇਹਨੂੰ, ਤੇ ਇਹਦੇ ਵਿੱਚ ਐਂਡ ਤੇ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਸ਼ੱਕਰ। ਇਹ ਆਪਾਂ ਸ਼ੱਕਰ ਪਾਤੀ ਜੀ, ਇਹਦੇ ਨਾਲ ਆਪਣੀ ਚਟਨੀ ਖੱਟੀ ਮਿੱਠੀ ਬਣ ਜੂਗੀ। Thank you ਜੀ।